ਨਚਾਇਆ ਹੈ 92 ਤੋਂ ਬਾਅਦ।
ਪੈਦਾ ਕਰਨੇ ਚਾਹੀਦੇ ਆ ਜਿਹੜੇ ਉਸ ਲੈਵਲ ਤੇ ਜਾ ਕੇ ਉਸ ਪੱਧਰ ਤੇ ਸੋਚਣ।
ਦੇਖੋ, ਉਹਨਾਂ ਨੇ 92 ਤੋਂ ਬਾਅਦ ਸਾਨੂੰ ਨਚਾਇਆ, ਮੂੰਹ 'ਚ ਰੁਮਾਲ ਪਾਏ। ਸਿੱਖ ਨੱਚ, ਸਿੱਖ ਜਿੰਨਾ ਨੱਚਦਾ ਉਹ ਖੁਸ਼ ਹੁੰਦਾ ਹੈ। ਜਦੋਂ ਸਿੱਖ ਫੰਡਾਮੈਂਟਲ ਰਾਈਟ ਦੀ ਗੱਲ ਕਰਦਾ ਹੈ, ਉਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਵਾਂਗੂ ਦਾ ਐਂਡ ਹੁੰਦਾ ਹੈ।
ਤੇ ਤੁਸੀਂ ਕਹਿ ਰਹੇ ਹੋ ਸਾਨੂੰ ਨਚਾਰ ਬਣਾਇਆ ਜਾ ਰਿਹਾ।
ਬਿਲਕੁਲ ਬਣਾਇਆ, ਇੰਡੀਆ ਦੇ ਅੰਦਰ ਬਿਲਕੁਲ ਉਹਨਾਂ ਨੇ ਨਚਾਰ ਹੀ ਬਣਾਇਆ। ਤੁਸੀਂ ਜਿਹੜੇ ਬੰਦੇ ਨਚਾਰ ਨੂੰ, ਉਹ ਜਿੰਨਾ ਮਰਜ਼ੀ ਰਾਈਜ਼ ਕਰੇ।
ਸਾਡੇ ਆਈਡਲ ਉਹ ਨੇ ਨਾ, ਉਹ ਕਿੰਨੇ ਰਾਈਜ਼ ਕਰ ਗਏ?
ਉਹ ਰਾਈਜ਼ ਕਰਦੇ ਨੇ।
ਤੁਸੀਂ ਸਾਡੇ ਕੋਲੇ ਮੂਸੇਵਾਲੇ ਵਰਗੇ ਵੀ ਤਾਂ ਹੈਗੇ ਆ ਜਿਹੜੇ ਹੱਕਾਂ ਦੀ ਗੱਲ ਕਰਨ ਵਾਲੇ ਵੀ ਸੀਗੇ।
ਐਂਡ ਹੋ ਗਿਆ ਹੁਣ।
ਇਸ ਗੱਲ ਕਰਕੇ ਐਂਡ ਮੰਨਦੇ ਹੋ?
ਇਹੀ ਹੋਇਆ। ਸਰਦਾਰ jaswantsinghkhalra the and ਕਿਉਂ ਹੋਇਆ? ਕੋਈ ਬੰਦੇ ਦੀ ਪ੍ਰਾਈਵੇਟ ਪ੍ਰਾਪਰਟੀ ਸੀ? ਕੋਈ ਆਪ ਰਾਜ ਮੰਗ ਰਿਹਾ ਸੀ? ਨਾ, ਨਾ, ਨਾ। ਉਹ ਕਹਿ ਰਿਹਾ ਸੀ ਕਿ 25,000 ਮੁੰਡਾ ਕਿੱਥੇ ਹੈ? ਸਵਾਲ ਤਾਂ ਇੰਨਾ ਕੁ ਸੀ।
ਇਹ ਗਿਣਤੀ ਬੀਬੀ ਜੀ ਹੈ ਤੁਹਾਡੇ ਕੋਲੇ? ਕਿਉਂਕਿ ਮੈਂ ਥੋੜੇ ਦਿਨ ਪਹਿਲਾਂ ਇੱਕ ਵੱਡੇ ਹਿੰਦੂ ਲੀਡਰ ਦਾ ਇੰਟਰਵਿਊ ਕੀਤਾ। ਆਖਰੀ ਸਵਾਲ ਹੈ ਖਾਰਾ ਸਾਹਿਬ, ਸਮਾਂ ਦਿਆ ਜੇ, ਬਹੁਤ ਇੰਪੋਰਟੈਂਟ ਸਵਾਲ ਹੈ। ਉਹ ਬਹਿਸ ਕੇ ਇਹ ਗੱਲ ਕਰਦੇ ਆ ਕਿ 25,000 ਦੀ ਗਿਣਤੀ ਲਿਆ ਦਿਓ ਸਾਨੂੰ, ਜਿੱਥੇ ਮਰਜ਼ੀ ਬਹਾ ਲਿਆ ਜੇ। ਇਹ ਗਿਣਤੀ ਹੈ ਆਪਣੇ ਕੋਲ?
ਦੇਖੋ ਜੀ, ਸਾਰੇ ਇਹਦੀ ਡਾਕੂਮੈਂਟੇਸ਼ਨ ਹੋਈ ਹੈ ਤੇ ਹੋ ਰਹੀ ਹੈ। ਤੁਸੀਂ ਵਿਸ਼ਵਾਸ ਨਹੀਂ ਕਰ ਸਕੋਗੇ ਕਿ ਕੁਝ ਲੋਕ, ਇੱਕ ਤਾਂ ਉਹਨਾਂ ਨੇ ਲਾਵਾਰਸ ਕਹਿ ਕੇ ਸਾਨੂੰ ਸਾੜਿਆ, ਦੂਜਾ ਉਸ ਤੋਂ ਵੱਡੀ ਗਿਣਤੀ ਦੇ ਵਿੱਚ ਦਰਿਆਵਾਂ ਦੇ ਵਿੱਚ ਰੋੜਿਆ, ਤੇ ਤੀਜੀ ਗਿਣਤੀ ਇਹੋ ਜਿਹੀ ਵੀ ਮੇਰੇ ਕੋਲੇ ਆਈ ਹੈ ਕਿ ਉਹਨਾਂ ਇੰਨੇ ਗੁੰਮ ਕਰ ਦਿੱਤੇ ਗਏ ਆ ਲੋਕ, ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਇਹਦੇ ਵਿੱਚ ਸਾਡੀਆਂ ਬੀਬੀਆਂ ਬੱਚੇ ਵੀ ਆਉਂਦੇ ਆ ਵੀ ਜਿਨ੍ਹਾਂ ਦਾ ਕੋਈ ਵੀ ਅਲਟਰਨੇਟਿਵ ਨਹੀਂ। ਅਸੀਂ ਕੋਈ ਚੈਲੰਜ ਤਾਂ ਕੀਤਾ ਹੈ ਸਰਦਾਰ jaswantsinghkhalra ਨੇ, ਪਰ ਉਹ ਬਣਾ ਦੇਣ, ਟਰੁੱਥ ਕਮਿਸ਼ਨ ਬਣਾ ਲੈਣ। ਜੇ ਅਸੀਂ ਇੱਕ ਕਮਿਸ਼ਨ ਬਣਾਇਆ ਸੀਗਾ ਕੁਲਦੀਪ ਸਿੰਘ, ਜਸਟਿਸ ਕੁਲਦੀਪ ਸਿੰਘ ਦੇ ਅੰਡਰ, ਤੇ ਉਹ ਇਹਨਾਂ ਨੇ ਚੱਲਣ ਨਹੀਂ ਦਿੱਤਾ। ਉਹ ਬਾਦਲ ਪਰਿਵਾਰ ਨੇ, ਬਾਦਲ ਨੇ ਹੀ ਕਹਿ ਕੇ ਉਹਨੂੰ ਕਿ ਇਹਦਾ ਡੀਮੋਰਲਾਈਜ਼ ਹੋ ਜੂਗੀ ਪੰਜਾਬ, ਜਿਹੜੀ ਪੰਜਾਬ ਪੁਲਿਸ ਹੈ, ਤੇ ਉਹ ਕਮਿਸ਼ਨ ਨੂੰ ਬੰਦ ਕਰਾਤਾ।
ਉਹ ਪੈਰਲਲ ਨੈਰੇਟਿਵ ਦਿੰਦੇ, ਉਹ ਕਹਿੰਦੇ 35,000 ਹਿੰਦੂ ਮਾਰਤਾ, ਇਹ ਪੈਰਲਲ ਨੈਰੇਟਿਵ ਦਿੰਦੇ ਆ।
ਫਿਰ ਤਾਂ ਬੜਾ ਸੌਖਾ, ਟਰੁੱਥ ਕਮਿਸ਼ਨ ਬਣਾ ਦੇਣ, 25 ਵੀ ਨਿਕਲੇ ਤੇ 35 ਵੀ
ਨਹੀਂ, ਉਹ ਤਾਂ ਬੜੀ ਕਲੀਅਰ ਹੋ ਚੁੱਕੀ ਹੈ ਜੀ। ਸਰਦਾਰ jaswantsinghkhalra ਦੀ ਬੁੱਕ ਦੇ ਅੰਦਰ ਜਦੋਂ ਦੁਰਗਿਆਣਾ ਮੰਦਿਰ ਜਾਂਦੇ ਨੇ ਤਾਂ ਇੱਕ ਪੰਡਤ ਉੱਥੋਂ ਲਿਸਟ ਦਿੰਦਾ।
ਜੀ,
ਉਹ ਪੰਡਤ ਲਿਸਟ ਦਿੰਦਾ, ਫੋਟੋ ਸਟੇਟ ਹੈ, ਉਹ ਉਹਨਾਂ ਦੇ ਕੋਲ ਆਉਂਦੀ ਹੈ। ਉਸ ਤੋਂ ਬਾਅਦ ਉਹ ਲੋਕਾਂ ਦੇ ਘਰ ਵਿਜ਼ਿਟ ਕਰਦੇ ਨੇ, ਜਿਨ੍ਹਾਂ ਜਿਨ੍ਹਾਂ ਦੇ ਬੱਚੇ ਗੁੰਮ ਨੇ ਉਹ ਬੰਦੇ ਮਿਲ ਨਹੀਂ ਰਹੇ। ਫਿਰ ਉੱਥੋਂ ਕਲੀਅਰ ਹੁੰਦਾ ਹੈ ਕਿ ਇਹਨਾਂ ਦੀਆਂ ਜਿਹੜੀਆਂ ਡੈੱਡ ਬਾਡੀਜ਼ ਵੀ ਨਹੀਂ ਮਿਲੀਆਂ। ਸੋ ਆਹੀ ਇਦੂ ਵੱਡਾ ਕੀ ਹੋਊਗਾ?
ਸਬੂਤ ਕੀ ਹੋ ਸਕਦਾ?
ਮੈਂ ਕਿ ਸਿੱਖ ਜ਼ਿੰਦਗੀ ਦੇ ਅੰਦਰ ਸਬੂਤ ਦੇ ਦੇ ਕੇ ਮਰ ਗਿਆ ਇਸ ਕੰਟਰੀ ਨੂੰ, ਪਰ ਉਸ ਤੇ ਫਿਰ ਵੀ ਕਿਹਾ ਗਿਆ ਹੈ ਕਿ ਨਹੀਂ, ਤੂੰ ਝੂਠਾ। ਲਾਹਨਤ ਇਹੋ ਜਿਹੇ, ਫਿਰ ਉਹ ਕਹਿਣਾ ਪੈਂਦਾ ਸਿਸਟਮ।
ਜਦੋਂ jaswantsinghkhalra ਦੇ ਆ ਕੇਸਾਂ ਦੀ ਗੱਲ ਹੈ ਤੇ ਜਦੋਂ ਇਹ ਸਾਰੇ ਕੇਸ ਅਸੀਂ ਲੈ ਕੇ ਗਏ ਹਾਂ ਕੋਰਟਾਂ ਦੇ ਵਿੱਚ, ਨਿਆਂ ਮਿਲਦਾ ਕਿ ਨਹੀਂ ਮਿਲਦਾ। ਕੇਪੀਐਸ ਗਿੱਲ ਨੂੰ ਅਸੀਂ ਕਰ ਨਹੀਂ ਸਕੇ, ਹੈ ਨਾ, ਸਜ਼ਾ ਨਹੀਂ ਦਵਾ ਸਕੇ, ਪਰ ਉਹਨਾਂ ਨੂੰ ਲੋਕ ਕਟਹਿਰੇ ਦੇ ਵਿੱਚ ਅਸੀਂ ਖੜ੍ਹਾ ਕੀਤਾ। ਗੱਲ ਇੱਥੋਂ ਤੱਕ ਪਹੁੰਚੀ ਕਿ KPS Gill ਦੇ ਭੋਗ ਤੇ ਕੋਈ ਜਾਣ ਨੂੰ ਤਿਆਰ ਨਾ ਹੋਵੇ। ਕੀ ਇਸ ਤੋਂ ਵੱਡੀ ਸਜ਼ਾ ਕੋਈ ਹੋ ਸਕਦੀ ਗੱਲ?
ਇਹ ਭਾਈ ਸਾਹਿਬ ਬਾਰੇ ਜਿਹੜੀ ਫਿਲਮ ਹੈ, ਉਹ ਕਿੱਥੇ ਖੜ੍ਹੀ ਹੈ ਜੀ? ਵੀ ਚਮਕੀਲਾ ਆ ਗਈ, ਉਹ ਫਿਲਮ ਨਹੀਂ ਆਈ।
ਬਸ ਇਹੋ ਹੀ ਰੀਜ਼ਨ ਹੈ।
ਨਹੀਂ ਆ ਰਹੀ ਉਹ?
ਨਹੀਂ, ਨਹੀਂ, ਕਿਉਂ ਨਹੀਂ ਆ ਰਹੀ?
ਰੋਕੀ ਹੋਈ ਹੈ।
ਰੋਕੀ ਹੋਈ ਹੈ, ਉਹ ਰੋਕੀ ਹੋਈ ਹੈ। ਉਹ ਕਹਿੰਦੇ ਕੱਟ ਲਾਓ ਇਹਦੇ ਵਿੱਚ। ਤੇ ਜਦੋਂ ਉਹ ਕੱਟ ਜਿਹੜੇ ਆ, ਸਾਡਾ ਉਹਨਾਂ ਨਾਲ ਜਿਹੜਾ ਐਗਰੀਮੈਂਟ ਆ, ਉਹ ਇਹ ਆ ਵੀ ਜਿਹੜੀ ਅਸਲੀ ਫਿਲਮ ਆ, ਜਿਹੜੀ ਅਸੀਂ ਪੜ੍ਹੀ ਆ, ਜਿਹਦਾ ਸਕ੍ਰਿਪਟ ਅਸੀਂ ਪੜ੍ਹੇ ਆ, ਜੇ ਉਹ ਆਊਗੀ ਤੇ ਆਊਗੀ, ਨਹੀਂ ਤੇ ਨਹੀਂ ਆਊਗੀ। ਤੇ ਉਹ ਹੁਣ ਰੋਕੀ ਹੋਈ।
ਤਾਂ ਇਹ ਮਤਲਬ ਸਟੇਟ ਫਿਲਮ ਵੀ ਨਹੀਂ ਆਉਣ ਦੇਣਾ ਚਾਹੁੰਦੀ ਔਰ ਉਹ ਚਮਕੀਲਾ ਰਿਲੀਜ਼ ਕਰਾਉਂਦੀ ਹੈ ਸੇਮ ਐਕਟਰ ਦੀ।
Same actor.
ਉਹੀ ਦਿਲਜੀਤ ਹੈ, ਉਹਦੇ 'ਚ ਵੀ ਉਹੀ ਦਿਲਜੀਤ ਹੈ।
ਬਿਲਕੁਲ।
ਹਾਂਜੀ, ਨਹੀਂ, ਉਹ ਕੋਈ ਨਹੀਂ, ਇਨਸਾਫ ਲਈ ਲੜਨਾ ਜ਼ਰੂਰੀ ਹੁੰਦਾ ਹੈ। ਜੇ ਨਹੀਂ ਆਉਣ ਦੇਣਗੇ ਤਾਂ ਕੋਈ ਵੱਖਰੀ ਗੱਲ ਨਹੀਂ, ਉਹ ਤਾਂ ਕਿਤੇ ਨਾ ਕਿਤੇ ਰੀਅਲ ਆ ਹੀ ਜਾਣੀ ਹੈ ਬਾਹਰ। ਫਿਲਮਾਂ ਤਾਂ ਬੜੀਆਂ ਬਣਨੀਆਂ, ਬੜੀਆਂ ਬਣਨ ਵਾਲੀਆਂ ਫਿਲਮਾਂ ਹੈ ਹਜੇ, ਪਰ ਸਾਨੂੰ ਪਤਾ ਵੀ ਅਸੀਂ ਅਜੇ ਚੁੱਪ ਆਂ ਵੀ ਕੋਈ ਨਹੀਂ, ਇਹਨਾਂ ਨੂੰ ਜਿੱਥੋਂ ਤੱਕ ਕਰਨਾ। ਉਹ ਜਿਹੜੇ ਉਹਨਾਂ ਦੇ ਡਾਇਰੈਕਟਰ ਜਾਂ ਫਾਈਨਾਂਸਰ ਹੈਗੇ ਆ, ਉਹ ਕਹਿੰਦੇ ਆ ਵੀ ਉਹ ਸਾਨੂੰ ਥ੍ਰੈਟ ਕਰਦੇ ਆ PMO ਦਫ਼ਤਰ ਵੱਲੋਂ ਵੀ ਅਸੀਂ ਜੇ ਤੁਸੀਂ ਇਹ ਫਿਲਮ ਰਿਲੀਜ਼ ਕਰੋਗੇ ਤੇ ਅਸੀਂ ਤੁਹਾਡੀ ਕੋਈ ਹੋਰ ਵੀ ਫਿਲਮ ਇੱਥੋਂ ਨਹੀਂ ਚੱਲਣ ਦੇਣੀ। ਤੇ ਉਹ ਚਲੋ ਜਿਨ੍ਹਾਂ ਨੇ ਪੈਸੇ ਲਾਏ ਆ, ਉਹਨਾਂ ਦਾ ਮਸਲਾ ਹੈ। ਸਾਡਾ ਮਸਲਾ ਤੇ ਇਹ ਆ ਵੀ ਸਹੀ ਗੱਲ, ਸਹੀ ਫਿਲਮ ਲੋਕਾਂ ਦੇ ਸਾਹਮਣੇ ਆਵੇ। ਇਹ ਉਹਨਾਂ ਨਾਲ ਸਾਡੀ ਕਮਿਟਮੈਂਟ ਹੈ ਤੇ ਇਹਦੇ ਤੇ ਹੀ ਅਸੀਂ ਅੜੇ ਹੋਏ ਹਾਂ।
ਤੁਸੀਂ ਭਾਈ ਸਾਹਿਬ ਦੀ, ਅਸੀਂ ਸਾਰੇ ਜਾਣਦੇ ਹਾਂ ਕਿ ਆਖਰੀ ਉਹਨਾਂ ਦੀ ਡੈੱਡ ਬਾਡੀ ਤੱਕ ਨਹੀਂ ਦੇਖ ਸਕੇ, ਪਰ ਤੁਹਾਨੂੰ ਇਹ ਪਤਾ ਹੈ ਕਿ ਅਖੀਰ 'ਚ ਹੋਇਆ ਕੀ ਉਹਨਾਂ ਨਾਲ? ਇਹ ਇਨਫੋਰਮੇਸ਼ਨ ਹੋਈ ਤੁਹਾਡੇ ਕੋਲੇ ਪਹੁੰਚੀ?
ਨਹੀਂ ਜੀ, ਵੇਖੋ, ਅਸੀਂ ਇਸ ਗੱਲ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ। ਸਾਡੇ ਕੋਲੇ ਕੋਈ ਕਲੂ ਨਹੀਂ ਹੈਗਾ jaswantsinghkhalra ਬਾਰੇ ਵੀ ਉਹਨਾਂ ਨਾਲ ਕੀ ਵਾਪਰਿਆ। ਸਗੋਂ ਵੱਖ-ਵੱਖ ਥਿਊਰੀਆਂ ਤੇ ਲੋਕ ਸਾਨੂੰ ਗੱਲਾਂ ਸੁਣਾਉਂਦੇ ਰਹੇ, ਪਰ ਹੁਣ ਸਾਨੂੰ ਇਹ ਕਹਿਣਾ ਪਊਗਾ ਕਿ ਜੋ ਕੁਲਦੀਪ ਸਿੰਘ ਬਚੜੇ ਨੇ ਕੋਰਟ ਦੇ ਵਿੱਚ ਕਿਹਾ, ਸਾਨੂੰ ਉਹ ਮੰਨ ਕੇ ਹੀ ਅਸੀਂ ਅੰਤਿਮ ਅਰਦਾਸ ਕੀਤੀ ਹੈ।
ਮੰਨਣਾ ਤਾਂ ਉਹੀ ਪੈਣਾ ਹੈ, ਆਈ ਵਿਟਨੈਸ ਤਾਂ ਉਹੀ ਹੈ ਨਾ ਜੀ।
ਹਾਂਜੀ, ਅਸੀਂ ਉਹਦੇ ਮੁਤਾਬਕ ਅਸੀਂ ਸਮਝਦੇ ਹਾਂ ਕਿ ਉਹਨਾਂ ਦੀ ਸ਼ਹਾਦਤ ਜਿਹੜੀ
ਔਰ ਸ਼ਾਰਟ 'ਚ ਦੱਸ ਦਿਓ, ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਸ਼ਾਰਟ 'ਚ ਇਹੀ ਕਿਹਾ ਕਿ ਇੱਥੇ ਝਬਾਲ ਥਾਣੇ ਦੇ ਵਿੱਚ ਬਹੁਤ ਇਹਨਾਂ ਤੇ ਤਸ਼ੱਦਦ ਹੋਇਆ ਤੇ ਫਿਰ KPS Gill ਨੂੰ ਵੀ ਮਿਲਾਇਆ ਗਿਆ, ਪਰ ਉਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਉਹਨਾਂ ਦੀ ਗੱਲ ਮੰਨਣ ਤੋਂ ਇਨਕਾਰ ਕਰਤਾ ਤੇ ਫਿਰ ਉਹਨਾਂ ਨੂੰ ਗੋਲੀ ਨਾਲ ਸ਼ਹੀਦ ਕੀਤਾ ਤੇ ਹਰੀਕੀਆਂ ਵਾਲੀਆਂ ਜਿਹੜੀਆਂ ਵਾਲੀਆਂ ਨਹਿਰਾਂ, ਉੱਥੇ ਵਿੱਚ ਉਹਨਾਂ ਨੂੰ, ਉਹਨਾਂ ਦੀ ਬਾਡੀ ਵਹਾ ਦਿੱਤੀ ਗਈ।
ਨਹਿਰਾਂ 'ਚ। ਵਹਾ ਦਿੱਤਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।